ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। 3 ਸਤੰਬਰ 2025 ਦਿਨ ਮੌਸਮ ਦੇ ਪੱਖ ਤੋਂ ਠੀਕ ਰਿਹਾ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਵੇਰ ਦੇ ਸਮੇਂ ਹਲਕੀ ਬਰਸਾਤ ਦੇਖਣ ਨੂੰ ਮਿਲੀ, ਪਰ ਦੁਪਹਿਰ ਹੁੰਦੇ ਹੁੰਦੇ ਮੌਸਮ ਠੀਕ ਹੋ ਗਿਆ, ਚੰਗੀ ਧੁੱਪ ਲੱਗੀ ਹੈ, ਜਿਸ ਦੇ ਕਾਰਨ ਬਹੁਤ ਹੱਦ ਤੱਕ ਪੰਜਾਬ ਨੂੰ ਰਾਹਤ ਮਿਲੀ ਹੈ। ਕਿਉਂਕਿ ਅਗਰ ਗੱਲ ਕਰੀ ਜਾਵੇ ਤਾਂ ਬਹੁਤ ਜ਼ਿਆਦਾ ਖਤਰਾ ਪੰਜਾਬ ਦੇ ਡੈਮਾਂ ਦੇ ਉੱਪਰ ਮੰਡਰਾਇਆ ਹੋਇਆ ਸੀ। ਰਣਜੀਤ ਸਾਗਰ ਡੈਮ, ਪੌਂਗ ਡੈਮ, ਖਾਸ ਕਰਕੇ ਭਾਖੜਾ ਅਤੇ ਘੱਗਰ ਨਦੀ, ਇਹਨਾਂ ਦੋਹਾਂ ਦਾ ਖਤਰਾ ਬਹੁਤ ਜ਼ਿਆਦਾ ਮਾਲਵੇ ਅਤੇ ਦੁਆਬੇ ਵਿੱਚ ਵੱਧ ਚੁੱਕਿਆ ਸੀ। ਮੇਨ ਤੌਰ 'ਤੇ ਮਾਲਵੇ ਨੂੰ ਇੱਕ ਤਰੀਕੇ ਨਾਲ ਡੁੱਬਣ ਦੀ ਤਿਆਰੀ ਸਤਲੁਜ ਅਤੇ ਘੱਗਰ ਕਰਕੇ ਹੋਈ ਹੋਈ ਹੈ। ਸਤਲੁਜ ਦੇ ਅਗਰ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਜੋ ਨਵੀਂ ਅਪਡੇਟ ਆਈ ਹੈ, ਉਹਦੇ ਹਿਸਾਬ ਨਾਲ ਭਾਖੜੇ ਡੈਮ ਦੇ ਜਿਹੜੇ ਫਲੱਡ ਗੇਟ ਨੇ, ਉਹ 7 ਤੋਂ ਲੈ ਕੇ 10 ਫੁੱਟ ਦੇ ਵਿਚਕਾਰ ਖੋਲ੍ਹੇ ਗਏ ਨੇ। ਪਹਿਲਾਂ 4 ਫੁੱਟ 'ਤੇ ਰੁਕੇ ਹੋਏ ਸਨ, ਪਹਿਲਾਂ 3 ਫੁੱਟ ਖੋਲ੍ਹੇ ਗਏ, ਫਿਰ 4, ਫਿਰ 7 ਫੁੱਟ ਖੋਲ੍ਹੇ ਗਏ। ਤੋਂ ਬਾਅਦ ਅਪਡੇਟ ਆਈ ਹੈ ਕਿ 7 ਤੋਂ ਥੋੜ੍ਹਾ ਜਿਹਾ ਉੱਪਰ ਕੀਤਾ ਗਿਆ ਹੈ, ਕਿਉਂਕਿ ਚਾਰੋਂ ਫਲੱਡ ਗੇਟਾਂ ਦੇ ਉੱਪਰ ਲਗਾਤਾਰ ਪਾਣੀ ਮੰਡਰਾ ਰਿਹਾ ਹੈ। ਸਿਰਫ ਖਤਰੇ ਦੇ ਨਿਸ਼ਾਨ ਤੋਂ 3 ਫੁੱਟ ਥੱਲੇ ਭਾਖੜਾ ਸੀ, ਜਿਸ ਦੇ ਸਿੱਟੇ ਵਜੋਂ ਹੁਣ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੇਖਣ ਨੂੰ ਮਿਲਿਆ, ਜਿਹਦੇ ਬਾਰੇ ਤੁਸੀਂ ਦੁਪਹਿਰ ਦੇ ਲਾਈਵ ਵਿੱਚ ਪੂਰੀ ਜਾਣਕਾਰੀ ਦੇਖ ਚੁੱਕੇ ਹੋ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਤੁਸੀਂ ਸਾਨੂੰ ਅਗਰ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ ਦਾ ਪੇਜ ਫੋਲੋ ਕਰ ਲਓ, ਲਾਈਕ ਕਰ ਲਓ। ਅਗਰ YouTube 'ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅਤੇ ਅਗਰ ਤੁਸੀਂ ਕਿਤੇ ਵੀ ਬੈਠੇ ਹੋ, ਘੱਟੋ ਘੱਟ ਜੋ ਹੜ੍ਹ ਪੀੜਤ ਨੇ, ਜੋ ਨੁਕਸਾਨ ਹੋਇਆ ਜੀ ਪੰਜਾਬ ਦਾ, ਉਸ ਨੂੰ ਨਜਿੱਠਣ ਦੇ ਲਈ ਕੋਈ ਸੇਵਾ ਕਰੋ, ਕਿਸੇ ਤਰੀਕੇ ਦੀ ਮਦਦ ਕਰੋ। ਅਗਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਅਰਦਾਸ ਕਰੋ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਤਾਂ ਕਿ ਤੁਹਾਡੀ ਅਰਦਾਸ ਦਿਲੋਂ ਹੈ ਜਿਹੜੀ ਉਹਨਾਂ ਤੱਕ ਪਹੁੰਚਦੀ ਹੋ ਸਕੇ। ਅੱਜ ਰਾਤ ਫਿਲਹਾਲ ਮੌਸਮ ਠੀਕ ਹੈ। ਅਗਰ ਗੱਲ ਕੀਤੀ ਜਾਵੇ ਤਾਂ ਪੂਰਬੀ ਇਲਾਕੇ ਵਿੱਚ ਸੰਗਰੂਰ ਤੋਂ ਲੈ ਕੇ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਰੂਪਨਗਰ ਤੋਂ ਲੈ ਕੇ ਨੰਗਲ ਤੱਕ, ਅਨੰਦਪੁਰ ਸਾਹਿਬ, ਥੋੜ੍ਹਾ ਬਹੁਤਾ ਹਿੱਸਾ ਬਲਾਚੌਰ, ਰਾਹੋਂ ਤੇ ਹੁੰਦਾ ਹੋਇਆ ਮਲੇਰਕੋਟਲੇ ਦੇ ਕੁਛ ਹਿੱਸੇ ਤੱਕ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹ ਬੱਦਲਵਾਈ ਜਿਹੜੀ ਆਮ ਦੀ ਤਰ੍ਹਾਂ ਰਾਤ ਉੱਪਰ ਬਣਦੀ ਦਿਖਾਈ ਦੇਵੇਗੀ। ਤੇ ਪੱਛਮੀ ਯੂਪੀ ਦੇ ਹਿੱਸੇ ਦੀ ਅਗਰ ਗੱਲ ਕਰੀਏ ਤਾਂ ਰਾਜਸਥਾਨ ਤੋਂ ਇਹ ਸਿਸਟਮ ਪਹੁੰਚ ਚੁੱਕਿਆ ਪੱਛਮੀ ਯੂਪੀ, ਹਰਿਆਣਾ, ਉੱਤਰਾਖੰਡ ਅਤੇ ਰਾਤ ਦੇ ਸਮੇਂ ਇਹ ਹਿਮਾਚਲ ਵਿੱਚ ਪਹੁੰਚ ਸਕਦਾ, ਜਿਸ ਦੇ ਸਿੱਟੇ ਵਜੋਂ ਰਾਤ ਨੂੰ ਵੀ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਕਿਣਮਣਕਾਣੀ ਬਰਸਾਤ ਹੋ ਸਕਦੀ ਹੈ। ਮੇਨ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਦੁਆਬੇ ਦਾ ਇਲਾਕਾ, ਜਿਹਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਤੋਂ ਹੁੰਦਾ ਹੋਇਆ ਜਲੰਧਰ ਤੱਕ, ਕਪੂਰਥਲੇ ਤੱਕ, ਲੁਧਿਆਣਾ, ਮਲੇਰਕੋਟਲਾ ਅਤੇ ਨਾਲ ਦੀ ਨਾਲ ਹੇਠਲੇ ਪਾਸੇ ਪਟਿਆਲੇ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਮੀਂਹ ਦੇਖਣ ਨੂੰ ਮਿਲ ਸਕਦਾ, ਜਿਸ ਦੇ ਕਾਰਨ ਬਹੁਤ ਸਾਰੇ ਪੰਜਾਬ ਦੇ ਹਿੱਸਿਆਂ ਦੇ ਵਿੱਚ ਅੱਜ ਰਾਤ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ ਤੋਂ ਹੁੰਦਾ ਹੋਇਆ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਵਿੱਚ ਇਹ ਸਿਸਟਮ ਪਹੁੰਚ ਸਕਦਾ। ਅਗਰ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਰਨਾਲਾ, ਬਠਿੰਡਾ ਅਤੇ ਮਾਨਸਾ, ਇਹਨਾਂ ਵਿੱਚ ਉਮੀਦ ਥੋੜ੍ਹੀ ਜਿਹੀ ਘੱਟ ਹੈ, ਕਿਉਂਕਿ ਇਹ ਇਲਾਕੇ ਫਿਲਹਾਲ ਸਾਫ਼ ਦਿਖਾਈ ਦੇ ਰਹੇ ਨੇ, ਇਹਨਾਂ ਵਿੱਚ ਕੋਈ ਵੱਡੀ ਹਲਚਲ ਨਹੀਂ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਕਿ ਇਹ ਇਲਾਕਾ ਜਿਹੜਾ ਸੇਫ ਬਣਿਆ ਹੋਇਆ ਹੈ। ਬਾਕੀ ਦੁਪਹਿਰੇ ਵੀ ਲਾਈਵ ਹੋਏ ਸੀ ਤੇ ਅੱਜ ਰਾਤ ਨੂੰ ਵੀ ਲਾਈਵ ਹੋਵਾਂਗੇ। ਰਾਤ ਦੀ ਜਿਹੜੀ ਲਾਈਵ ਦੀ ਅਪਡੇਟ ਹੈ, ਉਹ ਕੋਸ਼ਿਸ਼ ਕਰਾਂਗੇ ਕਿ 9, 9:30 ਵਜੇ ਤੱਕ ਲਾਈਵ ਹੋ ਜਾਈਏ ਤੇ 1.5 ਘੰਟੇ ਦਾ ਲਾਈਵ ਕਰਾਂਗੇ ਘੱਟੋ ਘੱਟ, ਜਿਸ ਦੇ ਨਾਲ ਤਾਂ ਕਿ ਤੁਹਾਡੇ ਸਾਰੇ ਕੁਐਸਚਨ, ਜਾਣਕਾਰੀਆਂ ਸਾਂਝੀ ਕਰ ਸਕੀਏ। ਬਣੇ ਰਹੋ ਚੈਨਲ ਦੇ ਉੱਪਰ, ਫੇਸਬੁੱਕ ਦੇ ਉੱਪਰ। ਧੰਨਵਾਦ ਜੀ।